Vicky Middukhera ਦੀ ਯਾਦ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਵਾਇਆ ਜਾ ਰਿਹਾ ਹੈ। ਅ, Vicky Middukhera ਦੇ ਭਰਾ ਨੇ ਜਿਹੜੇ Ajaypal Middukhera, ਉਹ ਲਗਾਤਾਰ ਅ, ਇੱਕ ਗੱਲ ਕਰਦੇ ਨੇ ਕਿ ਵਿੱਕੀ ਦੀ ਜਿਹੜੀ ਸੋਚ ਹੈ ਉਹਨੂੰ ਹਮੇਸ਼ਾ ਅ, ਜਿੰਦਾ ਰੱਖਣਾ, ਲੋਕਾਂ ਦੇ ਵਿੱਚ ਮਰਨ ਨਹੀਂ ਦੇਣਾ, ਤੇ ਇਸੇ ਕਰਕੇ ਫਾਊਂਡੇਸ਼ਨ ਜਿਹੜੀ ਹੈ ਉਹ ਅ, ਪਿਛਲੇ ਸਮੇਂ ਸ਼ੁਰੂ ਕੀਤੀ ਗਈ ਸੀ, Vicky Middukhera ਫਾਊਂਡੇਸ਼ਨ, ਤੇ ਅ, ਲਗਾਤਾਰ ਇਸ ਤਰ੍ਹਾਂ ਦੇ ਕੰਮਕਾਰ ਜਿਹੜੇ ਕੀਤੇ ਜਾਂਦੇ ਨੇ। ਤੇ ਇਸ ਵਾਰੀ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਗਿਆ, ਕਿਸ ਮੰਤਵ ਦੇ ਨਾਲ ਕੀਤਾ ਹੈ ਤੇ ਅ, ਕਿੰਨਾ ਕੁ ਫਾਇਦਾ ਮਿਲੂਗਾ ਲੋਕਾਂ ਨੂੰ, ਗੱਲਬਾਤ ਕਰਾਂਗੇ। Ajaypal Middukhera ਸਾਡੇ ਨਾਲ ਮੌਜੂਦ ਨੇ। ਬਾਈ ਜੀ, ਅ, ਕਿਸ ਤਰੀਕੇ ਦੇ ਨਾਲ ਅ, ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਸੀਗਾ, ਇਹ ਕਿਵੇਂ ਧਿਆਨ ਚ ਆਇਆ ਤੇ ਕੀ ਮੰਤਵ ਹੈ ਇਹਦਾ?
ਦੇਖੋ ਜੀ, ਮੇਰਾ ਛੋਟਾ ਭਰਾ Vicky Middukhera ਪਹਿਲੇ ਦਿਨੋਂ ਹੀ ਇੱਕ ਤਾਂ ਉਹਦੀ ਸੋਚ ਨੂੰ ਜਿੰਦਾ ਰੱਖਣ ਵਾਸਤੇ, ਉਹਦੀ ਜਿਹੜੀ ਲੈਗੇਸੀ ਸੀਗੀ ਉਹਨੂੰ ਜਿਉਂਦਿਆਂ ਰੱਖਣ ਵਾਸਤੇ ਅਸੀਂ ਇਹ ਉਪਰਾਲਾ ਰੈਗੂਲਰ ਕਰੀ ਜਾਂਦੇ ਹਾਂ। ਲਾਸਟ ਈਅਰ ਵੀ ਅਸੀਂ ਕਰਵਾਇਆ ਸੀ ਇੱਥੇ ਸਟੂਡੈਂਟ ਸੈਂਟਰ ਦੇ ਉੱਤੇ, ਅਤੇ ਐਤਕੀ ਫਿਰ ਜਦੋਂ ਮੈਨੂੰ ਪਤਾ ਲੱਗਿਆ, ਸਾਰੇ ਛੋਟੇ ਭਰਾਵਾਂ ਨੇ ਆਖਿਆ ਵੀ ਇਹ ਐਤਕੀ ਫੈਸਟ ਹੋ ਰਿਹਾ ਅਤੇ ਫੈਸਟ ਦੇ ਵਿੱਚ ਆਪਾਂ ਨੂੰ ਕੁਛ ਕੁਛ ਨਾ ਕੁਛ ਜ਼ਰੂਰ ਕੰਟਰੀਬਿਊਟ ਕਰਨਾ ਚਾਹੀਦਾ, ਅਤੇ ਮੈਂ ਸੋਚਿਆ ਵੀ ਇਹ ਸ ਬਹੁਤ ਹੀ ਵਧੀਆ ਸਮਾਂ ਹੈ। ਇਹਦੇ 'ਚ ਕੀ ਹੈ ਕਿ ਨਾਲੇ ਤਾਂ ਸਟੂਡੈਂਟ ਸੈਂਟਰ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਹੋਣਗੇ, ਅਤੇ ਸੋ ਅਸੀਂ ਇਹ ਸੋਚਿਆ ਵੀ ਸਾਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਹੁਣ ਲਾਉਣਾ ਚਾਹੀਦਾ। ਸੋ ਇਸ ਕਰਕੇ ਅਸੀਂ Vicky Middukhera ਦੀ ਯਾਦ ਦੇ ਵਿੱਚ Vicky Middukhera ਫਾਊਂਡੇਸ਼ਨ ਦੇ ਥਰੂ ਅਸੀਂ ਇਹ ਕੈਂਪ ਨੂੰ ਔਰਗਨਾਈਜ਼ ਕੀਤਾ ਅਤੇ ਬਹੁਤ ਸੋਹਣਾ ਰਿਸਪੌਂਸ ਚੱਲ ਰਿਹਾ ਇੱਥੇ।
ਅੱਛਾ, ਕਦੋਂ ਤੱਕ ਚੱਲੂਗਾ ਕੈਂਪ ਇਹ?
ਇਹ ਜੀ ਅਸੀਂ ਦੇਖਿਆ ਵੀ ਸੁਬਾਹ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤਾਈਂ ਕੈਂਪ ਰੈਗੂਲਰ ਚੱਲੂਗਾ, ਅਤੇ ਉਦੋਂ ਬਾਅਦ ਵੀ ਦੇਖਾਂਗੇ, ਜੇ ਸਾਨੂੰ ਰਿਸਪੌਂਸ ਚੰਗਾ ਮਿਲਿਆ ਤਾਂ ਠੀਕ ਹੈ, ਉਦੋਂ ਅੱਗੇ ਵੀ ਅਸੀਂ ਟਾਈਮ ਉਹਦਾ ਐਕਸਟੈਂਡ ਕਰ ਸਕਦੇ ਹਾਂ।
ਅੱਛਾ, ਕੀ ਕੋਈ ਟੀਚਾ ਮਿੱਥਿਆ ਗਿਆ ਸੀਗਾ ਵੀ ਇੰਨੇ ਕੁ ਅ, ਲੋਕ ਆ ਜਾਣਗੇ ਜਾਂ ਇਸ ਤਰ੍ਹਾਂ ਦੇ ਨਾਲ ਅਸੀਂ ਚਾਹੁੰਦੇ ਹਾਂ ਕਰਨਾ ਹੋ ਜੇ, ਇੰਨਾ ਕੁ ਕੰਮ ਹੋ ਜੇ?
ਦੇਖੋ ਜੀ, ਮੈਂ ਇਹੀ ਕਹਿੰਦਾ ਸੀਗਾ ਵੀ ਸਾਡਾ ਆਈਡੀਆ ਹੈਗਾ ਵੀ ਸੌ ਸਵਾ ਸੌ ਯੂਨਿਟ ਅਪਰੋਕਸੀਮੇਟਲੀ ਹੋ ਜਾਊਗਾ, ਅਤੇ ਮੈਨੂੰ ਲੱਗਦਾ ਵੀ ਉਦੋਂ ਕਾਫੀ ਅੱਗੇ ਜਾਊਗਾ, because already ਅਸੀਂ ਹੁਣ ਹਜੇ ਅੱਧਾ ਘੰਟਾ ਪੰਦਰਾਂ ਵੀਹ ਮਿੰਟ ਹੀ ਹੋਇਆ ਸ਼ੁਰੂ ਹੋਏ ਨੂੰ, ਅਤੇ ਮੈਨੂੰ ਲੱਗਦਾ ਦਸ ਪੰਦਰਾਂ ਯੂਨਿਟ ਤਾਂ ਹੋ ਵੀ ਚੁੱਕੇ ਆ। ਸੋ ਇਸ ਕਰਕੇ ਆਉਣ ਸ਼ਾਮ ਨੂੰ ਚਾਰ ਵਜੇ ਤਾਈਂ I think hundred fifty plus units ਇੱਥੇ ਹੋ ਜਾਣਗੇ ਇਕੱਠੇ।
ਤਾਂ ਤੁਸੀਂ ਲਗਾਤਾਰ ਆਪਣੇ ਵੱਲੋਂ ਉਪਰਾਲੇ ਕਰ ਹੀ ਰਹੇ ਹੋ, ਤੁਸੀਂ ਅਕਸਰ ਯੰਗਸਟਰਸ 'ਚ ਰਹਿੰਦੇ ਹੋ, ਤੇ ਯੰਗਸਟਰਸ ਦੇ ਵਿੱਚ ਅੱਜ ਕੱਲ੍ਹ Vicky Middukhera ਨੂੰ ਲੈ ਕੇ ਕੀ ਡਿਸਕਸ਼ਨ ਹੁੰਦੀ ਹੈ, ਉਹਨਾਂ ਦੇ ਮਨ 'ਚ ਕੀ ਚੀਜ਼ ਚੱਲਦੀ ਹੈ, ਉਹ ਕਿਵੇਂ ਅ, ਵਿੱਕੀ ਦੇ ਜਿਹੜੇ ਕੋਈ ਅਧੂਰੇ ਅ, ਚਾਅ ਸੀਗੇ ਜਾਂ ਅਧੂਰੇ ਖੁਆਬ ਸੀਗੇ ਜਾਂ ਕੋਈ ਸੁਪਨੇ ਸਿਰਜੇ ਸੀਗੇ, ਉਹਨਾਂ ਨੂੰ ਪੂਰਾ ਕਰਨ ਬਾਰੇ ਕੀ ਗੱਲਬਾਤ ਕਰਦੇ?
ਦੇਖੋ ਜੀ, ਵਿੱਕੀ ਦਾ ਜਿਹੜਾ ਯੰਗਸਟਰਸ ਦੇ ਵਿੱਚ, ਵਿੱਕੀ ਇੱਕ ਯੂਥ ਆਈਕਨ ਸੀਗਾ, ਸੋ ਇਸ ਕਰਕੇ ਸਾਰੇ ਯੰਗਸਟਰਸ ਦੇ ਵਿੱਚ ਉਹਦੀ ਬੜੀ ਹੀ ਹਰੇਕ ਯੰਗਸਟਰਸ ਉਹਨੂੰ ਫੋਲੋ ਕਰਦਾ ਸੀਗਾ। ਸੋ ਇਸ ਕਰਕੇ ਹਾਂ, ਅੱਜ ਦੀ ਡੇਟ 'ਚ ਉਸ ਵਿੱਕੀ ਨੂੰ ਹਰ ਇੱਕ ਯੰਗਸਟਰ, ਮੈਨੂੰ ਹਰ ਜਿਵੇਂ ਕਿ ਮੈਸੇਜ ਆਉਂਦੇ ਰਹਿੰਦੇ ਸੋਸ਼ਲ ਮੀਡੀਆ ਉੱਤੇ ਵੀ ਉਹਨੂੰ ਮਿਸ ਕਰਦੇ ਆ। ਜੇ ਉਹ ਅੱਜ ਹੁੰਦਾ, the things would have been different, but still ਉਹਦੀ ਜਿਹੜੀ ਲੈਗੇਸੀ ਹੈ, ਉਹਦੀ ਜਿਹੜੀ ਸੋਚ ਹੈ, ਉਸ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਸਾਰੇ ਹੀ ਉਹਦੇ ਭਰਾ ਜਿਹੜੇ ਹੈਗੇ ਆ ਯੂਨੀਵਰਸਿਟੀਜ਼ ਦੇ, ਜਿਵੇਂ ਇੱਥੇ ਸਾਰੇ ਖੜ੍ਹੇ ਉਹਦੇ ਜੂਨੀਅਰ ਸੀ। ਇਹ ਇਹ ਬੇਸਿਕਲੀ ਕੀ ਹੈ ਕਿ ਅੱਜ ਦੀ ਡੇਟ ਜਿੱਥੇ ਮੈਂ ਅੱਜ ਖੜ੍ਹਾ, ਇਹ ਉਸੇ Vicky Middukhera ਦੀ ਟੀਮ ਹੈ, ਮੇਰੀ ਨਹੀਂ ਗੀ। ਸਿਰਫ ਉਹਦੇ ਕਰਕੇ ਮੇਰੇ ਨਾਲ ਇਹ ਜੁੜੇ ਜੁੜੇ ਹੈ। ਸੋ ਇਹਨਾਂ ਦਾ ਹੀ ਉਪਰਾਲਾ ਇਹ, ਮੇਰੇ ਨਾਲੋਂ ਵੱਧ ਇਹਨਾਂ ਦਾ ਆਪਦਾ ਉਪਰਾਲਾ ਹੈ। ਇਹੀ ਮੈਨੂੰ ਕਹਿੰਦੇ ਆ ਵੀ ਵੀਰੇ ਆਪਾਂ ਐਂ ਕਰੀਏ, ਐਂ ਕਰੀਏ। ਸੋ ਇਸ ਕਰਕੇ ਹਾਂ, ਵਿੱਕੀ ਨੂੰ ਇਹ ਮਿਸ ਵੀ ਕਰਦੇ ਆ, ਪਰ ਉਹਦੀ ਲੈਗੇਸੀ ਨੂੰ ਅਤੇ ਉਹਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਇਹ ਸਾਰੇ ਹੀ ਸਟੂਡੈਂਟਸ ਹੈ ਜਿਹੜੇ, ਸਾਰੇ ਉਹਦੀ ਟੀਮ ਹੈ ਵਿੱਕੀ ਦੀ, ਸਾਰੇ ਉਹਦੇ ਛੋਟੇ ਭਰਾ ਹੈ, ਉਸ ਨੂੰ ਜਿੰਦਾ ਰੱਖਣ ਵਾਸਤੇ ਇਹ ਉਪਰਾਲੇ ਕਰਦੇ ਰਹਿੰਦੇ ਆ ਅਤੇ ਆਉਣ ਵਾਲੇ ਸਮੇਂ ਤਾਈਂ, ਆਉਣ ਵਾਲੇ ਸਮੇਂ ਦੇ ਵਿੱਚ ਕਰਦੇ ਵੀ ਰਹਿਣਗੇ। ਮੈਂ ਤਾਂ ਇੱਕ ਜ਼ਰੀਆ ਹੈ ਛੋਟਾ ਜਿਹਾ ਵੀ ਚਲੋ ਮੈਂ ਕਹਿ ਸਕਦਾ ਵੀ ਇਹਨਾਂ ਦੇ ਨਾਲ ਲਾ ਕੇ ਕਰੀਏ ਨਾ, ਬਟ ਹਾਂ, ਇਹਨਾਂ ਦਾ ਸਭ ਤੋਂ ਜ਼ਿਆਦਾ ਹੱਥ ਇਹਨਾਂ ਦਾ ਵਿੱਕੀ ਦੀ ਲੈਗੇਸੀ ਨੂੰ ਜਿੰਦਾ ਰੱਖਣ ਵਾਸਤੇ।
ਅੱਛਾ, ਜਦੋਂ ਤੋਂ ਸ਼ੁਰੂ ਕੀਤੀ ਫਾਊਂਡੇਸ਼ਨ, ਹੁਣ ਤੱਕ ਦਾ ਸਫ਼ਰ ਹੈ, ਕਿਵੇਂ ਵੇਖਦੇ ਹੋ, ਕੀ ਲੱਗਦਾ, ਕੀ ਅਚੀਵਮੈਂਟ ਦੇ ਤੌਰ ਤੇ ਕੀ ਕੀ ਮੰਨਦੇ ਹੋ?
ਦੇਖੋ ਜੀ, ਵੰਡਰਫੁਲ ਰਿਸਪੌਂਸ ਹੈ ਜੀ ਲੋਕਾਂ 'ਚ। ਮੈਨੂੰ ਦੂਰੋਂ ਦੂਰੋਂ ਬਾਹਰੋਂ ਜਿਹੜੇ ਵਿੱਕੀ ਦੇ ਫਰੈਂਡਸ ਹੈ, ਉਹ ਵੀ ਮੈਨੂੰ ਪਹਿਲਾਂ ਰਿਕੁਐਸਟ ਕਰਦੇ ਸੀ ਵੀ ਬਾਈ ਇਹ ਫਾਊਂਡੇਸ਼ਨ ਨੂੰ ਤੁਸੀਂ ਚਲਾਓ, ਅਤੇ ਮੈਂ ਉਹਨਾਂ ਦੀ ਸਾਰਿਆਂ ਦੀ ਸੁਣ ਕੇ ਅਤੇ ਮੈਂ ਇਸ ਫਾਊਂਡੇਸ਼ਨ ਨੂੰ ਚਲਾਇਆ। ਸੋ ਇਸ ਕਰਕੇ ਬੜਾ ਅੱਛਾ ਰਿਸਪੌਂਸ ਹੈ ਸਾਰਿਆਂ ਨਾਲ ਵਿੱਕੀ ਦਾ, ਕਿਉਂਕਿ ਸਰਕਲ ਬਹੁਤ ਹੀ ਵੱਡਾ ਸੀਗਾ। ਸੋ ਉਸ ਕਰਕੇ ਸਾਰੇ ਇਹਦੇ ਫਰੈਂਡਸ ਬੜਾ ਇਸ ਨੂੰ ਉਤਸ਼ਾਹ ਉਤਸ਼ਾਹ ਨਾਲ ਦੇਖਦੇ ਆ ਅਤੇ ਬੜਾ ਵਧੀਆ ਤਰੀਕੇ ਨਾਲ ਇਹਦੇ 'ਚ ਸ਼ਮੂਲੀਅਤ ਕਰ ਰਹੇ ਆ। ਹਰ ਇੱਕ ਬੰਦਾ, ਛੋਟਾ ਵੱਡਾ ਸਭ ਕਰ ਰਹੇ ਆ। ਸੋ ਇਸ ਕਰਕੇ ਬਹੁਤ ਵਧੀਆ ਰਿਸਪੌਂਸ ਆ। ਅਸੀਂ ਹੁਣ ਪਿੱਛੇ ਜੇ ਜਿਵੇਂ ਹੜ੍ਹ ਹੜ੍ਹ ਵੇਲੇ ਅਸੀਂ ਕਾਫੀ ਜਿਹੜੇ ਗਰੀਬ ਘਰ ਸੀ ਜਿਨ੍ਹਾਂ ਦੇ ਨੁਕਸਾਨ ਹੋਏ ਸੀ, ਉਹਨਾਂ ਨੂੰ, ਤੁਹਾਨੂੰ ਮੈਂ ਲਾਸਟ ਟਾਈਮ ਵੀ ਦੱਸਿਆ ਸੀਗਾ ਵੀ ਉਹਨਾਂ ਨੂੰ ਅਸੀਂ ਫਾਈਨੈਂਸ਼ੀਅਲ ਏਡ ਵੀ ਦਿੱਤੀ ਸੀ, ਸਾਰਾ ਕੁਝ ਦਿੱਤਾ ਸੀਗਾ। ਅਤੇ ਉਹ ਤੋਂ ਬਾਅਦ ਅਸੀਂ ਜਿਹੜੇ ਸਟੂਡੈਂਟਸ ਹੈਗੇ ਆ ਉਹਨਾਂ ਨੂੰ ਵੀ ਅਡੋਪਟ ਕੀਤਾ, ਦੋ ਤਿੰਨ ਸਟੂਡੈਂਟਸ ਅਡੋਪਟ ਕੀਤੇ ਹੋਏ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਰੀਸੈਂਟਲੀ ਕਬੱਡੀ ਕੱਪ ਚੱਲੀ ਜਾਂਦੀ ਸੀ, ਕਬੱਡੀ ਕੱਪਾਂ ਦੇ ਵਿੱਚ ਵੀ ਚੰਗੇ ਜਿਹੜੇ ਸਪੋਰਟਸਮੈਨ ਹੈ ਉਹਨਾਂ ਨੂੰ ਚੱਕਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਵਿੱਕੀ ਦਾ ਅਤੇ ਮੇਰਾ ਖੁਦ ਦਾ ਵੀ ਇੰਟਰਸਟ ਸਪੋਰਟਸ ਦੇ ਵਿੱਚ ਬਹੁਤ ਜ਼ਿਆਦਾ ਸੀ। ਵਿੱਕੀ ਆਪ ਇੱਕ ਸਪੋਰਟਸਮੈਨ ਸੀਗਾ, ਮੈਂ ਵੀ ਇੱਕ ਸਪੋਰਟਸਮੈਨ ਹਾਂ। ਸੋ ਇਸ ਕਰਕੇ ਲਗਾਵ ਸਪੋਰਟਸ ਦੇ ਨਾਲ ਵੀ ਬਹੁਤ ਜ਼ਿਆਦਾ, ਅਤੇ ਅਸੀਂ ਕਬੱਡੀ 'ਚੋਂ ਜਾਂ ਕੋਈ ਹੋਰ ਵੀ ਜਿਹੜਾ ਵੀ ਸਪੋਰਟਸਮੈਨ ਸਾਨੂੰ ਲੋੜਵੰਦ ਹੋਊਗਾ, ਅਸੀਂ ਉਹਨੂੰ ਇਸ ਫਾਊਂਡੇਸ਼ਨ ਦੇ ਥਰੂ ਉਹਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ ਹਰੇਕ ਤਰੀਕੇ ਦੀ, ਜਿਵੇਂ ਵੀ ਹੋ ਸਕਿਆ, ਜਿਵੇਂ ਵੀ ਉਹਨੂੰ ਕੋਈ ਖਾਣ ਪੀਣ ਨੂੰ ਜਾਂ ਉਹਨੂੰ ਕੋਈ ਫਾਈਨੈਂਸ਼ੀਅਲ ਏਡ ਚਾਹੀਦੀ ਹੈ, ਕਿਵੇਂ ਵੀ ਕਰਨਾ। ਹਾਂ, ਬੰਦਾ ਕਰਨ ਵਾਲਾ ਮਿਹਨਤ ਉਹਦੀ ਹੈ, ਸਾਡੀ ਸਪੋਰਟ ਹੋਊਗੀ।
ਆਖਰੀ ਸਵਾਲ ਜੀ, ਕਿਸਾਨ ਅੰਦੋਲਨ ਫਿਰ ਤੋਂ ਚਰਚਾ 'ਚ ਹੈ, ਕੋਈ ਫਾਊਂਡੇਸ਼ਨ ਵੱਲੋਂ ਕਿਸਾਨ ਅੰਦੋਲਨ 'ਚ ਯੋਗਦਾਨ ਪਾਉਣ ਦੇ ਲਈ ਵੀ ਸੋਚਿਆ ਜਾ ਰਿਹਾ?
ਦੇਖੋ ਜੀ, ਕਿਸਾਨ ਅੰਦੋਲਨ ਹੈ ਜਿਹੜਾ ਚੱਲ ਰਿਹਾ, ਇੱਕ ਇਹ ਸੱਚ ਦੀ ਆਵਾਜ਼ ਹੈ, ਸੱਚ ਦੀ ਆਵਾਜ਼ ਹੈ, ਜਿਹੜੀਆਂ ਕਿ ਅੱਜ ਦੀਆਂ ਜਿਹੜੀਆਂ ਗਵਰਨਮੈਂਟਸ ਹੈ ਜਾਂ ਜਿਹੜੇ ਰਾਜ ਹੈ, ਉਹਨਾਂ ਨੂੰ ਜਗਾਉਣ ਵਾਸਤੇ ਕਿਸਾਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਅਤੇ ਅਸੀਂ ਆਪ ਕਿਸਾਨ ਹੋਣ ਦੇ ਨਾਤੇ 'ਤੇ ਅਸੀਂ ਆਪ ਉਸ ਦੇ ਵਿੱਚ ਉਸ ਦਾ ਕਿਸਾਨ ਜਿਹੜਾ ਅੰਦੋਲਨ ਆ ਉਸ ਦਾ ਹਿੱਸਾ ਬਣਾਂਗੇ। ਅਤੇ ਮੈਨੂੰ ਇਹ ਲੱਗਦਾ ਵੀ ਜਿਵੇਂ ਲਾਸਟ ਟਾਈਮ ਕਿਸਾਨਾਂ ਦੀ ਜਿੱਤ ਹੋਈ ਸੀਗੀ, ਉਸ ਟਾਈਮ ਉਸ ਟਾਈਮ ਦੇ ਨਾਲੋਂ ਐਤਕੀ ਕਿਸਾਨ ਜਿਹੜਾ ਜਥੇਬੰਦੀ ਹੈ ਅਤੇ ਜਿਹੜਾ ਕਿਸਾਨੀ ਅੰਦੋਲਨ ਆ ਉਦੋਂ ਵੀ ਡਬਲ ਟ੍ਰਿਪਲ ਤੌਰ ਤੇ ਵੱਡਾ ਹੋਊਗਾ ਤੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ ਵੀ ਹਰ ਬੰਦਾ ਇਹ ਚਾਹੁੰਦਾ ਹੈ ਵੀ ਅਸੀਂ ਕਿਸਾ- ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰੀਏ, because last time ਕੀ ਸੀ, ਕਈ ਲੋਕਾਂ ਨੇ ਇਹ ਆਪਦੇ ਕ- ਬੱਚਿਆਂ ਨੂੰ ਜਾ ਜਾ ਕੇ ਕਿਸਾਨੀ ਅੰਦੋਲਨ ਦਿਖਾਇਆ ਵੀ ਆਉਣ ਵਾਲੀਆਂ ਜਨਰੇਸ਼ਨਸ ਨੂੰ ਪਤਾ ਹੋਵੇ ਵੀ ਐਂ ਲੜਿਆ ਜਾਂਦਾ ਹੈ, ਹੱਕ ਸੱਚ ਲਈ, ਆਪਦੇ ਲਈ ਇਸ ਤਰ੍ਹਾਂ ਨਾਲ ਲੜਿਆ ਜਾਂਦਾ। ਸੋ ਇਸ ਕਰਕੇ ਮੈਂ, ਸਾਡੀ ਫਾਊਂਡੇਸ਼ਨ ਤੇ ਸਾਡਾ ਜਿਹੜਾ ਸਾਰਾ ਹੀ ਮਤਲਬ ਕਿ ਟੀਮ ਹੈ, ਉਹ ਸਾਰੇ ਕ- ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰਾਂਗੇ ਤੇ ਅਸੀਂ ਕਿਸਾਨਾਂ ਦੇ ਨਾਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉੱਥੇ ਵੀ ਕੋਸ਼ਿਸ਼ ਕਰਦੇ ਹਾਂ ਵੀ ਹੁਣ ਰੀਸੈਂਟਲੀ ਅਸੀਂ ਅ, ਆਪਣਾ ਇੱਕ ਗੱਡੀ ਪਾਣੀ ਦੀਆਂ ਬੋਟਲਸ ਦੀ ਭੇਜੀ ਸੀਗੀ, ਕੱਲ੍ਹ ਪਰਸੋਂ ਹੀ ਜਾ ਕੇ ਆਈ ਹੈ। ਸੋ ਅੱਗੇ ਵੀ ਜਿਹੜਾ ਸਾਨੂੰ ਹੁਣ ਅ, ਲੋੜ ਪਊਗੀ ਤੇ ਅਸੀਂ ਜ਼ਰੂਰ ਜਿੰਨੀ ਕੁ ਹੋ ਸਕਿਆ, ਜਿੰਨਾ ਕੁ ਹੋ ਸਕਿਆ, ਅਸੀਂ ਕਿਸਾਨੀ ਅੰਦੋਲਨ ਦੇ ਵਿੱਚ Vicky Middukhera ਫਾਊਂਡੇਸ਼ਨ ਬਣੀਓ ਵੀ ਤੇ ਬਾਕੀ ਵੈਸੇ ਵੀ ਅਸੀਂ, ਸਾਡਾ ਫਰਜ਼ ਹੈ, because ਅਸੀਂ ਕਿਸਾਨ ਹੋਣ ਦੇ ਨਾਤੇ ਸਾਡਾ ਵੀ ਫਰਜ਼ ਹੈ ਉੱਥੇ ਜਾਣ ਦਾ ਤੇ ਅਸੀਂ ਜਾਵਾਂਗੇ।
ਠੀਕ ਹੈ, ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀ Ajaypal Middukhera ਦੇ ਨਾਲ, ਬਲੱਡ ਡੋਨੇਸ਼ਨ ਕੈਂਪ ਜਿਹੜਾ ਆਰਗੇਨਾਈਜ਼ ਕਰਵਾਇਆ ਗਿਆ Vicky Middukhera ਦੀ ਯਾਦ 'ਚ, ਕੀ ਉਹਦਾ ਮੰਤਵ ਹੈ ਤੇ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖਿਆ ਵੀ ਜਿਹੜੇ ਯੰਗਸਟਰਸ ਨੇ, ਸਟੂਡੈਂਟਸ ਨੇ, ਉਹ ਆ ਰਹੇ ਨੇ ਤੇ ਖੂਨਦਾਨ ਕਰ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.